ਹੈਲੋ ਗਾਇਸ ਵੀਰੇ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਸੋ ਸਾਡਾ ਨਿਊ ਵਲੌਗ ਆਉਣ ਡਿਆ, ਤੁਸੀਂ ਸਾਡੇ ਵਲੌਗ ਨੂੰ ਜ਼ਰੂਰ ਜਾ ਕੇ ਦੇਖਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਸੋ ਜਲਦੀ ਜਲਦੀ ਜਾ ਕੇ ਦੇਖੋ ਵਲੌਗ।
ਗਾਇਸ ਵੀਰੇ, ਅੱਜ ਅਸੀਂ ਚੱਲੇ ਆ ਮੇਲੇ ਤੇ ਤੁਹਾਨੂੰ ਦਿਖਾਉਂਦੇ ਆ ਜਾ ਮੰਮਾ ਮੇਲਾ ਵੇਖਣ ਚੱਲੇ ਆ ਅਸੀਂ ਅੱਜ। ਤੇ ਹੁਣੇ ਚੱਲੇ ਆ ਬਸ ਤੇ ਆਉਣਾ ਹੀ ਆ ਕਿੰਨੇ। ਅਸੀਂ ਤੁਰ ਪਏ ਹੁਣ ਤੇ ਜਾਣ ਡੇ ਆ, ਉਹ ਗਾੜੀ ਹੋਣਾ ਅਜੇ। ਹੋ ਜਾਂਦੇ ਆ। ਸਾਡਾ ਕਮਾਦ ਲੱਗਾ ਇੱਧਰ ਆ ਓਏ। ਜਾਣ ਡੇ ਹੁਣ, ਮੈਂ ਆਉਂਦੀ ਬਾਅਦ ਵਿੱਚ। ਮੇਲੇ ਜਾਵਾਂਗੇ, ਛੋਲੇ ਪੂੜੇ ਖਾਵਾਂਗੇ, ਨਾਲ ਮੱਥਾ ਟੇਕਾਂਗੇ। ਉਹ ਸਾਡਾ ਘਰ ਦਿਖਣ ਡਿਆ, ਉਹ ਵੇਖ, ਉਹ ਵੇ। ਇਹ ਦੂਰ ਬੜਾ ਵਾ ਤੇ ਉਹ ਵੇਖ, ਉਹ ਹੀ ਸਾਡਾ। ਸਾਰੇ ਮਗਰ ਆਉਂਦੇ ਆ। ਜਾਣ ਡੇ ਆ ਇਹਦੇ। ਹਾਂਜੀ।
ਮੰਮਾ, ਭਾਈ ਠੰਡਾ ਪੀਂਦੇ, ਭਾਈ ਠੰਡਾ ਪੀਂਦੇ। ਬੋਤਲ ਲਿਆਇਆ ਨਾ। ਥੋੜੇ ਵੱਟੇ ਸਿਰ 'ਚ ਮਾਰ ਲਓ ਕਿਤੇ ਆਪਣੇ। ਵੱਟੇ, ਵੱਟੇ, ਇਹਨਾਂ ਨੇ ਕਿਤੇ ਵੱਟੇ ਵੇਖੇ ਆ? ਉਹ ਇੱਟਾਂ ਲਾਈਆਂ, ਕੁਛ ਤੇ ਕੀਤਾ ਹੀ ਹੋਊਗਾ। ਚਲੋ, ਮਿੱਟੀ ਪਾਈ ਹੈ ਉੱਪਰ ਲੱਗਦਾ। ਇੱਧਰ ਵੀ ਕੀਤੀ। ਕਿ ਲੁੱਕ ਪਈ ਇੱਥੇ ਤੱਕ? ਮੈਨੂੰ ਲੱਗਦਾ ਉਹ ਵੇਖ, ਉਹ ਨਹੀਂ ਕਿ ਫਿਰ ਲੁੱਕ ਪਈ ਹੈ, ਬਾਕੀ ਨਹੀਂ ਕੀ ਪਈ। ਉਹ ਤਾਂ ਹੀ ਗੋਪੀ ਕਹਿੰਦੇ ਕਿ ਪੱਕੀ ਸੜਕ ਬਣ ਗਈ ਹੈ। ਨਹੀਂ, ਨਹੀਂ ਪੁੱਤੇ, ਕੱਪੜੇ ਗੰਦੇ ਹੁੰਦੇ ਮੇਰੇ ਕੋਲ।
ਉਹ ਅੱਧੀ ਸੜਕ ਤੇ ਪਾਈ ਆ ਨਾ।
ਆਹੋ, ਅੱਧੀ ਸੜਕ ਬਣੀ ਹੈ। ਸਾਰੀ ਬਣਾ ਦੇਣੀ ਚਾਹੀਦੀ ਇਹਨਾਂ ਨੂੰ। ਉਹ ਕੱਪੜੇ ਗੰਦੇ ਹੁੰਦੇ ਪੁੱਤੇ, ਕੱਪੜੇ ਗੰਦੇ ਹੋ ਗਏ। ਕਿੱਦਾਂ? ਕਿੱਦਾਂ, ਕਿੱਦਾਂ?
ਕਿੱਦਾਂ? ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਫਤਿਹ।
ਇਹਦੇ ਹਨੂਮਾਨ ਕਾ ਦੇਖਦਾ ਵਾ ਜਾ। ਕੀ ਕਰਾਂ? ਪਾਪਾ ਜੀ ਖਾਦ ਕਿੱਥੇ ਪਾਉਂਦੇ? ਉਹ ਪੱਠੇ ਪੱਠੇ ਕਹਿੰਦੇ ਆ, ਝੋਨਾ ਲਾਉਂਦੇ।
ਚੱਲ।
ਸਾਈਡ ਤੇ ਹੋ ਜਾ, ਸਾਈਕਲ ਆਉਂਦਾ ਪਿੱਛੇ।
ਬਸ।
ਬਸ।
ਆ ਵੇਖੋ, ਘਰਾਂ ਦੇ ਸਾਹਮਣੇ ਗੁਲਦਸਤੇ ਰੱਖੇ ਆ। ਬਸ ਉਹ ਆ ਗਿਆ ਗੁਰਦੁਆਰਾ ਸਾਹਿਬ ਅੱਗੇ। ਸਾਡੀ ਫੈਮਿਲੀ ਜਾਣ ਦੀ ਅੱਗੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਜੇ ਸੰਗਤ ਘੱਟ ਹੋਣੀ ਹੈ ਨਾ।
ਗੁਰ ਪ੍ਰਸਾਦ ਵਾਹਿਗੁਰੂ, ਗੁਰ ਪ੍ਰਸਾਦ ਵਾਹਿਗੁਰੂ,
ਚਲੋ ਅੱਗੇ ਆ ਜਾਓ। ਪੀ ਲਾ। ਮੈਨੂੰ ਵੀ ਲਿਆ ਦੇ, ਮੈਨੂੰ ਵੀ ਲਿਆ ਦੇ।
ਗੁਰ ਪ੍ਰਸਾਦ ਵਾਹਿਗੁਰੂ, ਗੁਰ ਪ੍ਰਸਾਦ ਵਾਹਿਗੁਰੂ।
ਕਿੰਨਾ ਭਰਾ ਗਲਾਸ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਮੇਰਾ ਹੱਥ ਆ ਗਿਆ ਗਾੜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆ ਉੱਥੇ ਜਾਂਦੀ ਆ।
ਵਾਹਿਗੁਰੂ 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 ਵਾਹਿਗੁਰੂ।
ਉੱਥੇ ਰੱਖ
ਉਹੀ ਘਰ ਉਹਨਾਂ ਦਾ।
ਵਾਹਿਗੁਰੂ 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 ਵਾਹਿਗੁਰੂ।
ਇੱਥੋਂ ਇੱਥੋਂ ਏਦਾਂ ਹੀ ਫੜੀ, ਏਦਾਂ ਹੀ ਫੜੀ।
ਹੁਣ ਅੰਦਰ ਚੱਲੇ ਆ, ਦੱਸਦੇ ਤੁਹਾਨੂੰ ਅੰਦਰ ਜਾ ਕੇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵੇਖ ਲਾਇਕ ਨਹੀਂ ਮੁੰਡੇ ਵਿੱਚ।
ਕਰੋ।
ਜਪ ਆਦਿ ਸੱਚ ਵਾਹਿਗੁਰੂ, ਜਪ ਆਦਿ ਸੱਚ ਵਾਹਿਗੁਰੂ।
ਜਦੋਂ ਅੰਦਰ ਵੜਨਾ ਨਾ ਉਦੋਂ ਕੱਟ ਦੂੰ, ਠੀਕ ਆ?
ਕਿਉਂ?
ਜਪ ਆਦਿ ਸੱਚ ਵਾਹਿਗੁਰੂ, ਜਪ ਆਦਿ ਸੱਚ ਵਾਹਿਗੁਰੂ।
ਦੀ ਬਾਤ ਖੇਡ ਹੈ। ਔਰ ਮਹਾਰਾਜ ਗੁਰਬਾਣੀ ਵਿੱਚ ਕਹਿੰਦੇ ਆ, ਨਿਰਧਨ ਆਦਰ ਕੋਈ ਨਾ ਦੇ। ਕਹਿੰਦੇ ਨਿਰਧਨ ਬੰਦੇ ਨੂੰ ਕੋਈ ਆਦਰ ਨਹੀਂ ਦਿੰਦਾ। ਹੁਣ ਬਾਬਾ ਜੇਠਾ ਜੀ ਦੇ ਰੂਪ ਦੇ ਵਿੱਚ ਜਦੋਂ ਨਾਨੀ ਮਾਂ ਉੱਥੇ ਮਿਲਣ ਗਈ ਤਾਂ ਉਹਨਾਂ ਵੇਖਿਆ ਵੀ ਇਹਨੂੰ ਤਾਂ ਕੋਈ ਵੀ ਨਹੀਂ ਪੁੱਛਦਾ ਵੀ ਜੇਠਿਆ ਸਵੇਰ ਦੀ ਰੋਟੀ ਖਾਧੀ ਹੈ ਕਿ ਨਹੀਂ ਖਾਧੀ, ਹੋਰ ਤੇਰੀ ਸਿਹਤ ਠੀਕ ਹੈ, ਮਾਂ ਬਾਪ ਤੋਂ ਬਗੈਰ ਹੈ, ਗੁਜ਼ਾਰਾ ਠੀਕ ਹੋ ਰਿਹਾ, ਵੀ ਇਹਨੂੰ ਤਾਂ ਚਾਰ ਹਮਦਰਦੀ ਦੇ ਬੋਲ ਵੀ ਨਹੀਂ ਬੋਲਦਾ, ਤੇ ਕੋਈ ਬੱਚਾ ਇਹਦੇ ਨਾਲ ਖੇਡਣ ਜਾਂ ਇਹਦਾ ਚਿੱਤ ਕਰੇ ਤੇ ਬਾਂਹ ਫੜ ਕੇ ਲੈ ਜਾਂਦੇ ਨੇ ਵੀ ਇਹਦੇ ਨਾਲ ਨਾ ਖੇਡੋ, ਇਹ ਤਾਂ ਮਾਂ ਬਾਪ ਨੂੰ ਖਾ ਗਿਆ ਜਾਣ ਕੇ, ਇਹੋ ਜਿਹੇ ਸ਼ਬਦ ਵੀ ਵਰਤਦੇ ਆ।
ਜਿਹੜੇ ਡਸਟਬਿਨ ਚ ਅੱਗੇ ਪਾ ਗਏ ਉੱਥੇ ਪਾ ਦੇ। ਜਾ ਸੋਟਿਆ ਤੋਂ ਚੱਲ ਜਾ ਕੱਲੀ। ਸਾਰਾ ਲਿਫਾਫਾ ਗੰਦਾ ਹੋ ਗਿਆ, ਪ੍ਰਸ਼ਾਦ ਸਾਰਾ ਗੰਦਾ ਹੋ ਗਿਆ। ਜਾ ਸੁੱਟ ਕੇ ਦੌੜ ਗਿਆ ਜੀ। ਲੈ ਜਾ, ਚੱਲ ਜਾ ਨਾਲ ਇਹਦੇ। ਜਾ ਮੇਰਾ ਪੁੱਤ। ਉਹਨੇ ਸੱਤਿਆਨਾਸ਼ ਮਾਰ।
ਨਾਨੀ ਮਾਤਾ ਕਹਿੰਦੀ ਹੈ, ਪੁੱਤਰ ਮੇਰੇ ਬੁੱਢੜੇ ਹੱਡ ਨੇ, ਮੈਂ ਕਿਹੜਾ ਬਾਸਰਕੇ ਤੋਂ ਰੋਜ਼ ਲਾਹੌਰ ਆ ਸਕਦੀ ਹਾਂ, ਤੇ ਜਦੋਂ ਤੂੰ ਕਰਕੇ ਹੀ ਖਾਣੀ ਹੈ, ਇੱਥੇ ਵੀ ਘੁੰਗਣੀਆਂ ਵੇਚਦਾ, ਤੂੰ ਮੇਰੇ ਨਾਲ ਬਾਸਰਕੇ ਚੱਲ ਤੇ ਉੱਥੇ ਗੁਜ਼ਾਰਾ ਕਰ ਲਈ, ਕਮ ਸੇ ਕਮ ਮੇਰੀਆਂ ਅੱਖਾਂ ਦੇ ਸਾਹਮਣੇ ਤਾਂ ਰਹੇਗਾ। ਘਰ ਨੂੰ ਦਰਵਾਜ਼ੇ ਨੂੰ ਤਾਲਾ ਲੱਗ ਗਿਆ ਤੇ ਮਹਾਰਾਜ ਆ ਗਏ ਬਾਸਰਕੇ ਦੀ ਧਰਤੀ ਤੇ। ਹੁਣ ਚੇਤਾ ਰੱਖਿਓ, ਪਹਿਲਾਂ ਅਜੇ ਹੁਣ ਪਿੰਡਾਂ ਨਗਰਾਂ ਦਾ ਵੀ ਸਿਸਟਮ ਬਦਲਦਾ ਜਾਂਦਾ ਹੈ।
ਨਹੀਂ ਤੇ ਜ਼ਿਆਦਾਤਰ ਹੁੰਦਾ ਸੀ ਵੀ ਜੇ ਪਿੰਡ ਦੀ ਧੀ ਹੈ ਤਾਂ ਉਹਨੂੰ ਇਹ ਨਹੀਂ ਸੀ ਕਹਿੰਦਾ ਫਲਾਣੇ ਦੀ ਧੀ ਆ, ਆਖਦੇ ਸਨ ਇਹ ਨਗਰ ਦੀ ਧੀ ਹੈ, ਪਿੰਡ ਦੀ ਧੀ ਹੈ। ਪੂਰਾ ਪਿੰਡ ਜਿਹੜਾ ਆਖਦਾ ਸੀ ਇਹ ਸਾਡੀ ਧੀ ਹੈ। ਹੁਣ ਜਦੋਂ ਬਾਸਰਕੇ ਨਾਨੀ ਦੋਹਤਰੇ ਨੂੰ ਲੈ ਕੇ ਆਈ ਨਾ, ਤੇ ਪਿੰਡ ਦੇ ਲੋਕ ਆਉਣ ਲੱਗੇ ਵੀ ਭਾਈ ਪਤਾ ਲੱਗਾ ਉਹਨਾਂ ਦਾ ਜਵਾਈ ਵੀ ਚੱਲ ਵਸਿਆ, ਧੀ ਵੀ ਚੱਲ ਵਸੀ ਏ। ਤੇ 7 ਕੁ ਸਾਲ ਦਾ ਦੋਹਤਰਵਾਣ ਏ, ਉਹਨੂੰ ਨਾਨੀ ਲੈ ਕੇ ਆਈ। ਸਾਰੇ ਹਮਦਰਦੀ ਕਰਨ ਵਾਸਤੇ ਆਉਣ ਲੱਗੇ। ਉਹ ਵੇਖ ਕੇ ਕੋਈ ਕਹਿੰਦਾ ਹਾਏ।
ਹੈਲੋ ਗਾਇਸ, ਹੁਣ ਅਸੀਂ ਗੁਰਦੁਆਰੇ ਤੋਂ ਘਰ ਵਾਪਸ ਆਉਣੇ ਆ, ਘਰ ਵਾਪਸ ਜਾਣੇ ਆ। ਤੇ ਅਸੀਂ ਤੇ ਗੁਰਦੁਆਰੇ ਤੋਂ ਪ੍ਰਸਾਦ ਹੀ ਬੜਾ ਮਿਲਣ ਡਿਆ ਸੀ, ਅਸੀਂ ਪਾ ਲਿਆ ਵਿੱਚ। ਅਸੀਂ ਜਲੇਬ ਜਲੂਬ ਲੈਂਦੇ ਲੰਗਰੋਂ। ਹੁਣ ਜਾਣ ਡੇ ਅਸੀਂ ਫੇਰ ਤੋਂ ਘਰ। 11 ਵੱਜ ਗਏ ਆ, ਹੁਣ ਵਾਪਸ ਆਉਣ ਡੇ ਅਸੀਂ। ਹਾਏ ਵਾਹਵਾ ਪਿਆ ਪੈਂਡਾ ਤੇ। ਉਹ ਝੋਨੇ ਲਾਉਣ ਡੇ ਭਈਏ। ਇੱਧਰ ਤੇ ਪੈਲੀ ਸਾਰੀ ਸੁੱਕੀ ਵੇਖੋ।
ਹੈਲੋ ਗਾਇਸ, ਅਸੀਂ ਗੁਰਦੁਆਰਾ ਸਾਹਿਬ ਗਏ ਸੀ ਤੇ ਅਸੀਂ ਹੁਣ ਵਾਪਸ ਆ ਰਹੇ ਹਾਂ। ਨਾਲੇ ਅਸੀਂ ਲਿਆਂਦਾ ਲੰਗਰ, ਘਰ ਛਕਾਂਗੇ ਹੁਣ। ਨਾਲੇ ਖਾ ਕੇ ਵੀ ਆਏ ਆ, ਨਾਲੇ ਘਰ ਫੈਮਿਲੀ ਥੋੜੀ ਜਿਹੀ ਉਹਨਾਂ ਲਈ ਲੈ ਆਏ ਜਲੇਬ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾਲੇ ਲਾਈਕ ਤੇ ਕਮੈਂਟ ਵਧੀਆ ਵਧੀਆ ਕਰਿਓ। ਚਲੋ ਠੀਕ ਆ ਜੀ, ਓਕੇ।
ਗਾਇਸ, ਕਿੱਦਾਂ ਲੱਗਾ ਤੁਹਾਨੂੰ ਵਲੌਗ ਜ਼ਰੂਰ ਦੱਸਿਓ ਤੇ ਕਮੈਂਟ ਤੇ ਸ਼ੇਅਰ ਜ਼ਰੂਰ ਜ਼ਰੂਰ ਕਰ ਦਿਓ।